ਖਿਆਲ ਪਾਤਸ਼ਾਹੀ ਦਸਵੀਂ।
ਹਾਂਜੀ,
ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ।
ਅਰੇ ਉਹੀ ਸ਼ਬਦ ਆ ਗਿਆ ਦੂਆ। ਚਮਕੌਰ ਸਾਹਿਬ ਦੀ ਜੰਗ ਦੇ ਬਾਅਦ ਸ਼ਬਦ ਲਿਖਿਆ, ਕਹਿੰਦਾ ਸਾਡਾ ਇੱਕ ਮੈਸੇਜ ਦੇ ਦਿਓ ਮਿੱਤਰ ਪਿਆਰੇ ਨੂੰ। ਬਾਅਦ ਚ ਮਿੱਤਰ ਪਿਆਰੇ ਕਿਹਾ, ਸਿੱਖਾਂ ਨੂੰ ਨਹੀਂ ਕਿਹਾ, ਮੇਰੇ ਚੇਲੇ ਨਹੀਂ ਕਿਹਾ ਹੋਇਆ। ਮਿੱਤਰ ਪਿਆਰਾ ਕਿਹਾ ਹੈ? ਮਿੱਤਰ ਬਰਾਬਰ ਦਾ ਹੀ ਹੁੰਦਾ, ਮਿੱਤਰ ਬਰਾਬਰ ਦਾ ਹੀ ਹੁੰਦਾ, ਦੋਸਤ ਮਿੱਤਰ ਹੁੰਦਾ ਬਰਾਬਰ ਦਾ ਹੀ ਹੁੰਦਾ ਹੈ। ਹੀ ਭਾਈਆਂ ਦੀ ਖਿਤਾਬ ਦਿੱਤਾ ਹੋਇਆ ਗੁਰਬਾਣੀ 'ਚ, ਸਾਰਿਆਂ ਨੂੰ ਭਾਈ ਕਿਹਾ ਹੋਇਆ। ਭਾਈ ਬਰਾਬਰ ਦਾ ਹੀ ਹੁੰਦਾ, ਛੋਟਾ ਹੋਵੇ ਤੇ ਬੜਾ ਹੋਵੇ, ਬਾਪ ਦੀ ਜਾਇਦਾਦ ਤਾਂ ਬਰਾਬਰ ਦਾ ਹਿੱਸਾ ਹੈ ਸਾਰਿਆਂ ਦਾ। ਬਾਪ ਤਾਂ ਸਾਰਿਆਂ ਦਾ ਇੱਕੋ ਹੀ ਹੈ।
ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ,
ਹਾਲ ਮੁਰੀਦਾਂ ਦਾ ਕਹਿਣਾ, ਆਹ ਮੁਰੀਦ ਹੈ, ਉਹ ਆਪ ਹੀ ਚੱਲਿਆ ਕਿਸੇ ਦਾ, ਤੁਸੀਂ ਕਹੀ ਜਾਂਦੇ ਗੁਰੂ ਹੈ, ਉਹਦਾ ਮੁਰੀਦ ਕਹਿੰਦਾ ਆਪਣੇ ਆਪ ਨੂੰ।
ਜਿਹਨੇ ਹਾਲ ਦੱਸਣਾ ਆਪਣਾ ਸੁਣਾਉਣਾ ਅੱਗੇ।
ਜਿਹੜਾ ਕਹਿ ਜਿਹੜਾ ਬੋਲ ਰਿਹਾ ਹੈ, ਜਿਹਦਾ ਸ਼ਬਦ ਹੈ, ਉਹ ਤਾਂ ਮੁਰੀਦ ਮੰਨਦਾ। ਦਸਵੀਂ ਪਾਤਸ਼ਾਹੀ ਦਾ ਸ਼ਬਦ ਹੈ ਆਪਣਾ, ਤੇ ਗੁਰੂ ਤਾਂ ਫਿਰ ਕੋਈ ਹੋਰ ਹੈ ਨਾ ਉੱਪਰ।
ਮਿੱਤਰ ਕੋਈ ਹੋਰ।
ਮਿੱਤਰ ਤਾਂ ਸਿੱਖਾਂ ਨੂੰ ਕਿਹਾ ਨਾ ਬਾਅਦ ਚ, ਜਿਹੜੀ ਪਬਲਿਕ ਹੈ ਬਾਅਦ ਦੇ ਵਿੱਚ ਮੈਸੇਜ ਦੇਣਾ ਬਾਅਦ ਵਾਲਿਆਂ ਨੂੰ, ਮੇਰੇ ਤੋਂ ਬਾਅਦ ਵਾਲਿਆਂ ਨੂੰ ਮੇਰਾ ਇਹ ਮੈਸੇਜ ਦੇ ਦਿਓ। ਇਹ ਨਾ ਸਮਝਿਓ ਮੈਂ ਜਿਹੜੀ ਲੜਾਈ ਲੜੀ ਹੈ ਮੇਰੀ ਕੋਈ ਗਲਤੀ ਸੀ ਜਾਂ ਮੈਂ ਪਛਤਾਇਆ। ਮੈਸੇਜ ਅੱਗੇ ਦੇਖੋ ਨਾ ਕੀ ਹੈ। ਕਿਤੇ ਲੋਕ ਐ ਨਾ ਬਾਅਦ ਦੇ ਵਿੱਚ ਕਹਿਣ ਵੀ ਬਾਅਦ ਚ ਤਾਂ ਪਛਤਾਇਆ ਹੀ ਉਹ, ਹਾਂ ਪਹਿਲਾਂ ਜਿੱਦ ਕਰ ਲਈ, ਮਾਤਾ ਨੇ ਠੀਕ ਕਿਹਾ ਸੀ।
ਆ ਬੱਚੇ ਸ਼ਹੀਦ ਕਰਾ ਕੇ ਜਾਂ ਘਰ ਬਾਰ ਲੁਟਾ ਕੇ।
ਇਹ ਕਹਾਣੀਆਂ ਘੜ ਲੈਂਦੇ ਲੋਕ, ਜੇ ਆਹ ਨਾ ਸ਼ਬਦ ਹੁੰਦਾ। ਇਹ ਤਾਂ ਬਹੁਤ ਕਹਾਣੀਆਂ ਘੜ ਲੈਣੀਆਂ ਸੀ ਇਹਨਾਂ ਨੇ।
ਤੁਧ ਬਿਨ ਰੋਗ ਰਜਾਈਆਂ ਦਾ ਓਢਣ, ਨਾਗ ਨਿਵਾਸਾਂ ਦੇ ਰਹਿਣਾ।
ਕਹਿੰਦਾ ਇਹ ਮੇਰਾ ਮੈਸੇਜ ਦੇ ਦਿਓ ਪਿੱਛੇ ਮਿੱਤਰ ਪਿਆਰੇ ਨੂੰ। ਮੈਂ ਇਹ ਕਹਿੰਦਾ ਪਰਮੇਸ਼ਰ ਨੂੰ ਛੱਡ ਕੇ, ਸੱਚ ਨੂੰ ਛੱਡ ਕੇ ਜੇ ਮੈਂ ਰਜਾਈਆਂ 'ਚ ਉੱਥੇ ਪੈਂਦਾ, ਠੰਡ ਸੀ ਨਾ ਉੱਥੇ ਮਾਛੀਵਾੜੇ ਉਦਣ, ਕਪੜਾ ਕੋਈ ਨਹੀਂ, ਮੌਸਮ ਠੰਡਾ, ਤੇ ਵੀ ਇੱਕ ਦਿਨ ਪਹਿਲਾਂ ਪੈ ਕੇ ਹਟਿਆ, ਦੋ ਦਿਨ ਪਹਿਲਾਂ ਬਾਰਿਸ਼, ਸਰਸੇ 'ਚ ਬਾਰਿਸ਼ ਪਈ ਸੀ ਨਾ, ਤੇ ਹਵਾ ਚੱਲਦੀ ਹੈ, ਦਸੰਬਰ ਦਾ ਮਹੀਨਾ, ਠੰਡ ਦਾ ਪਤਾ ਹੀ ਹੁਣ ਜੇ ਆਪਾਂ ਰਾਤ ਨੂੰ ਤੋਂ ਬਾਹਰ ਨਿਕਲਣਾ ਹੋਵੇ ਤਾਂ ਫਿਰ ਪਤਾ ਲੱਗ ਜਾਂਦਾ ਨਾ ਵੀ ਠੰਡ ਕੀ ਹੁੰਦੀ ਹੈ।
ਤਾਂ ਹੀ ਚੜਿਆ।
ਕਿਹੜਾ ਕੋਲ ਕੋਈ ਬੁੱਕਲ ਮਾਰੀ ਹੋਈ ਸੀ, ਉਹ ਦਰਖਤ ਸੀ ਝਾੜ ਸਾਹਿਬ, ਚੱਲਦੇ ਆਦਮੀ ਨੂੰ ਤੁਰੇ ਆਉਂਦੇ ਆਦਮੀ ਦਾ ਸਰੀਰ ਗਰਮ ਹੁੰਦਾ। ਚਮਕੌਰ ਸਾਹਿਬ ਤੋਂ ਜਾ ਆਏ ਨੇ, ਉਹਦੇ ਝੁੰਡ ਝਾੜ ਸੀਗੇ, ਉਹ ਨਿੱਘ ਸੀ ਉੱਥੇ, ਉਹਦੇ ਵਿੱਚ ਹਵਾ ਦੀ ਓਟ ਤੋਂ ਉੱਥੇ ਬਹਿ ਗਏ, ਕੁਝ ਚਿਰ ਉੱਥੇ ਆਰਾਮ ਕੀਤਾ। ਆਰਾਮ ਕੀਤਾ ਕਿੱਥੇ ਸੀ, ਚੱਲਦੇ ਹੀ ਆਏ ਨੇ, ਤੁਰਦੇ ਹੀ ਆਏ ਨੇ, ਜੰਗ ਹੁੰਦੀ ਉਹ ਆਈ, ਆਰਾਮ ਵਾਲਾ ਤਾਂ ਟਾਈਮ ਹੀ ਨਹੀਂ ਸੀ ਨਾ ਪਿੱਛੇ। ਉੱਥੇ ਦਾ ਲਿਖਿਆ ਹੋਇਆ ਸ਼ਬਦ ਹੈ, ਤੁਧ ਬਿਨਾਂ ਰੋਗ ਰਜਾਈਆਂ ਦੇ ਉਹਨਾਂ
ਨਾਗ ਨਿਵਾਸਾਂ ਦੇ ਰਹਿਣਾ।
ਨਾਗ ਨਿਵਾਸਾਂ ਦੇ ਰਹਿਣਾ। ਉਹ ਜਿਹੜੇ ਨਾਗ ਸੀ ਸਾਰੇ, ਮੈਂ ਰਜਾਈ 'ਚ ਰਹਿਣਾ ਮੇਰੇ ਵਾਸਤੇ ਰੋਗੀ ਸੀ ਮੈਂ, ਉਹ ਉਹ ਰੋਗ ਸੀ ਮੈਨੂੰ। ਹੁਣ ਮੈਂ ਸਵਸਥ ਹਾਂ, ਤੰਦਰੁਸਤ ਹਾਂ, ਮੇਰੇ ਸਿਰ ਤੇ ਕੋਈ ਬੋਝ ਨਹੀਂ ਹੈ। ਚਾਹੇ ਮੈਂ ਪਾਲੇ ਠੰਡ ਹੈ, ਕੋਈ ਗੱਲ ਨਹੀਂ, ਠੰਡ ਤਾਂ ਲੱਗਦੀ ਹੋਣੀ। ਨਾਗਾਂ ਦੇ ਨਾਲ ਰਹਿਣਾ ਰਜਾਈ ਦੇ ਵਿੱਚ ਬੜਾ ਖਤਰਨਾਕ ਹੁੰਦਾ ਹੈ। ਰਜਾਈ ਹੋਵੇ ਨਾਲ ਸੱਪ ਹੋਵੇ, ਕਿਹੜੇ ਵੇਲੇ ਡੰਗ ਮਾਰ ਦੇਣਾ ਉਹਨੇ, ਨੀਂਦ ਆ ਜੂਗੀ। ਉੱਥੇ ਨਹੀਂ ਨੀਂਦ ਆਉਣੀ, ਇੱਥੇ ਮੈਨੂੰ ਆ ਜੂਗੀ ਨੀਂਦ।
ਨਾਗਾਂ ਦਾ ਕਿੱਧਰ ਇਸ਼ਾਰਾ ਜੀ? ਨਾਗਾਂ
ਦੁਸ਼ਮਣਾਂ ਨੂੰ।
ਜਿਹੜੇ ਕਹਿੰਦੇ ਸੀ ਸੱਚ ਛੱਡ ਦੇ,
ਵੀ ਕਿਆ? ਅੱਛਾ, ਸੱਚ ਛੱਡ ਦੇ।
ਭਾਈ ਧਾਰੀਏ, ਭਾਈ ਧਾਰੀਏ ਨਾਗ ਨੇ, ਹੋਰ ਕੌਣ ਨੇ?
ਹੂੰ
ਸਾਰੇ ਨਾਲੇ ਸੀ ਪਹਿਲਾਂ, ਉਹਨਾਂ ਦੀ ਮਦਦ ਨਹੀਂ ਕੀਤੀ ਬਾਈ ਧਾਰੀਆਂ ਦੀ। ਕਈ ਵਾਰ ਬਚਾਏ ਨੇ, ਕਈ ਵਾਰ ਕਿਹਾ ਮਦਦ ਦੋ।
ਹੂੰ
ਆਸਤੀ ਤਾਂ ਸੱਪੇ ਸੀ, ਪਰ ਕੀ ਸੀ ਉਹ? ਪਹਿਲਾਂ ਲੈ ਕੇ ਗਏ ਨੇ ਸਾਡੇ ਇੱਥੇ ਰਹੋ, ਹੁਣ ਕਹਿੰਦੇ ਇੱਥੋਂ ਜਾਓ। ਜਦ ਚੜ੍ਹ ਕੇ ਆਉਂਦੇ ਤੇ ਲਾਹੌਰ ਵਾਲੇ ਜਾ ਕਹਿੰਦੇ ਸਾਡੀ ਮਦਦ ਕਰੋ।
ਹਾਂ, ਸੈਨੀ ਜ਼ਿਆਦਾ ਆਇਆ ਚੜ੍ਹ ਕੇ ਉਹ ਮਦਦ ਮਦਦ ਮੰਗੀ ਹੈ।
ਹੁਸੈਨ ਨਹੀਂ ਆਇਆ, ਨਾਗ ਨਹੀਂ ਸੀ। ਆ ਇਹ ਨਾਗ ਸੀ, ਮੁਸਲਮਾਨਾਂ ਨੂੰ ਨਹੀਂ ਨਾਗ ਕਿਹਾ ਹੋਇਆ, ਨਾਗ ਨੇ ਸ਼ਿਵਜੀ ਦੇ ਚੇਲਿਆਂ ਨੂੰ ਕਿਹਾ ਹੋਇਆ। ਹਿਮਾਲਾ ਸਾਰਾ ਸ਼ਿਵਜੀ ਦਾ, ਹਿਮਾਲਾ ਪਹਾੜ ਸ਼ਿਵਜੀ ਦਾ ਨਹੀਂ ਹੈ।
ਹੂੰ
ਫਿਰ ਇਹ ਉਹਦੇ ਚੇਲੇ ਹੀ ਨੇ ਉੱਥੇ ਰਹਿੰਦੇ, ਨਾਗ ਨੇ, ਹੋਰ ਕੌਣ ਨੇ?
ਪਹਾੜੀ ਰਾਜੇ।
ਪਹਾੜੀ ਰਾਜੇ।
ਸੂਲ ਸੁਰਾਹੀ ਖੰਜਰ ਪਿਆਲਾ, ਬਿੰਗ ਕਸਾਈਆਂ ਦਾ ਸਹਿਣਾ।
ਦੂਏ ਪਾਸੇ ਆ ਮੁਸਲਮਾਨਾਂ ਵੱਲ ਗੱਲ ਹੈ ਕਿ ਮੁਸਲਮਾਨਾਂ ਮੇਰੇ ਕੋਲ ਸਰਾਈਆਂ ਸੀਆਂ, ਵਧੀਆ ਵਧੀਆ ਭਾਂਡੇ ਪਾਣੀ ਪੀਣ ਵਾਲੇ ਆ, ਜੋ ਵੀ ਦੁੱਧ, ਹਾਂ ਦੁੱਧ ਪੀਣ ਵਾਲੇ, ਲੱਸੀਆਂ, ਹੋਰ ਜਿਹੜਾ ਆਪਾਂ ਪਾਣੀ ਪੀਂਦੇ ਆ,
ਸੂਲ ਸੁਰਾਹੀ,
ਸੂਲ ਸੂਲ
ਸੁਰਾਹੀਆਂ। ਉਹ ਸੂਲੀ ਤੇ ਟੰਗਿਆ ਸੀ ਸੁਰਾਹੀ, ਮੈਨੂੰ ਸੂਲੀ ਤੇ ਟੰਗਿਆ ਨੂੰ ਸੁਰਾਹੀ ਦੇ ਵਿੱਚ ਚੰਗੀ ਲੱਗਦੀ ਹੈ। ਇੱਕ ਪਾਸੇ ਫਾਂਸੀ ਦਾ ਫੰਦਾ, ਫਾਂਸੀ ਤੇ ਲਟਕਦਾ, ਉਹਦੇ ਤੇ ਸੁਰਾਹੀ ਹੱਥ 'ਚ ਫੜਾ ਦੇ, ਉਹ ਕੀ ਕਰਨੀ ਉਹਨੇ ਸੁਰਾਹੀ? ਉਹ ਫਾਂਸੀ ਤੇ ਚੜ੍ਹੇ ਦੇ ਬਰਾਬਰ ਸੀ ਮੈਂ ਉੱਥੇ ਹਰ ਵਕਤ, ਐਨੀ ਘੁੱਟਣ ਸੀ ਮੈਨੂੰ। ਜੇ ਮੈਂ ਉਹਨਾਂ ਦੀ ਗੱਲ ਮੰਨ ਲੈਂਦਾ, ਜੇ ਉਹਨਾਂ ਦੀ ਈਨ ਮੰਨ ਲੈਂਦਾ, ਇੰਨਾ ਘੁੱਟ ਦਿੰਦੇ ਗਲ ਮੇਰਾ ਜਿਵੇਂ ਫਾਂਸੀ ਤੇ ਲਟਕਦਾ ਗਲ ਘੁੱਟਿਆ ਹੁੰਦਾ।
ਸੱਚ ਦੀ ਆਵਾਜ਼ ਇੰਨੀ ਬੰਦ ਕਰਨ ਨੂੰ ਕਹਿੰਦੇ ਸੀ।
ਆ ਨਹੀਂ ਜੀ, ਉਹ ਪਾਬੰਦੀ ਰੋਜ਼ ਲਾਈ ਜਾਂਦੇ। ਇੱਕ ਗੱਲ ਮੰਨ ਲਓ ਤੁਸੀਂ, ਦੋ ਪਾਬੰਦੀਆਂ ਹੋਰ ਲਾ ਦੇਣਗੇ, ਨਾ ਮੰਨੋ। ਅਕਾਲ ਤਖਤ ਵਾਲੇ ਇੱਕ ਗੱਲ ਮੰਨ ਲੈਂਦੇ ਸੀ, ਛੱਬੀ ਪਾਬੰਦੀਆਂ ਹੋਰ ਲਾ ਦਿੰਦੇ। ਕਿਤੇ ਤਾਂ ਸਟੈਂਡ ਲੈਂਦੇ ਵੀ ਅਸੀਂ ਨਹੀਂ ਮੰਨਦੇ, ਪਹਿਲਾਂ ਹੀ ਕਹਿਤਾ ਸੀ ਮੰਨਦੇ ਹੀ ਨਹੀਂ ਕੋਈ ਤੁਹਾਡੀ, ਜਾਓ ਭੱਜੋ। ਤੁਸੀਂ ਸਾਬਤ ਕਰੋ ਵੀ ਗਲਤ ਹੈ। ਸੂਲ ਸਰਾਹੀ ਇਹੋ ਸੀ ਜਿਹੜੀ ਇਹ ਲਾਉਂਦੇ ਸੀ ਸੂਲ,
ਖੰਜਰ ਪਿਆ।
ਖੰਜਰ ਪਿਆਲਾ,
ਉਹੀ ਉਹੀ ਉਹ ਪਾਬੰਦੀ ਲਾਉਂਦੇ, ਸੱਚ ਦੀ ਆਵਾਜ਼ ਬੰਦ ਕਰਦੇ ਸੀ। ਬਾਈ ਧਾਰੀ ਇਹ ਵੀ ਕਰਦੇ ਸੀ, ਸੱਚ ਦੀ ਆਵਾਜ਼ ਬੰਦ ਕਰਦੇ ਸੀ। ਹੋਰ ਕੀ ਕਰਦੇ ਨੇ ਇਹ? ਓਏ ਆਹ ਪੜ੍ਹਾਈ ਆ ਸਾਡੇ ਕੋਲ ਦਿੱਤੀ ਹੋਈ, ਇਹ ਵੀ ਕਰਕੇ ਦੇਖ ਲੈਣ ਬੰਦੇ, ਇਹਨਾਂ ਦੀ ਆਪਣੀ ਬੋਲਤੀ ਬੰਦ ਹੋ ਜੂਗੀ। ਉਹ
ਖੰਜਰ।
ਖੰਜਰ ਪਿਆਲਾ,
ਮਜੀਦਾ ਨਹੀਂ ਛੱਡਿਆ ਉਹਨਾਂ ਨੇ, ਇਹ ਤਾਂ ਗੱਲੇ ਕੁਝ ਨਹੀਂ ਵਿਚਾਰੇ।
ਖੰਜਰ ਪਿਆਲਾ, ਉਹਦਾ ਪਿਆਲਾ ਹੋਣਾ ਸੀ ਜੀ, ਮੈਂ ਸੁਰਾਹੀ ਚੋਂ ਪਾ ਕੇ ਪੀਣਾ ਸੀ, ਉਹ ਖੰਜਰ ਸੀ ਮੇਰੇ ਵਾਸਤੇ। ਇੱਕ ਪਾਸੇ ਖੰਜਰ, ਇੱਕ ਪਿਆਲਾ ਤਾਂ ਦੇ ਦਿੰਦੇ, ਖੰਜਰ ਵੀ ਹੈ ਨਾਲ ਭੈ, ਖੰਜਰ ਜਾਂ ਮਰਜ਼ੀ ਭੇਟ ਚ ਮਾਰ ਦੇਵੇ। ਪਾਬੰਦੀ ਜਿਹੜੀ ਹੈ ਇਹ ਖੰਜਰ ਹੈ। ਜਦ ਹੁਕਮ 'ਚ ਰਹਿੰਦੇ ਆ ਪਰਮੇਸ਼ਰ ਦੇ 'ਚ, ਉੱਥੇ ਖੰਜਰ ਹੈ ਨਹੀਂ, ਤਲਵਾਰ ਹੈ ਨਹੀਂ, ਉਹਨਾਂ ਦੇ ਹੁਕਮ 'ਚ ਵੀ ਉਹੀ ਖੰਜਰ ਹੈ। ਸਹੂਲਤਾਂ ਮਿਲਣੀਆਂ ਸੀ ਰਾਜਿਆਂ ਵਾਲੀਆਂ, ਪਰ ਖੰਜਰ ਵੀ ਸੀ ਨਾਲ,
ਪਾਬੰਦੀਆਂ ਵੀ ਸੀ ਨਾਲ।
ਨਾਲ ਪਾਬੰਦੀਆਂ ਵੀ ਸੀ। ਹੁਕਮ ਉਹਨਾਂ ਦਾ ਮੰਨਣਾ ਪੈਣਾ ਸੀ ਫਿਰ ਮੈਨੂੰ, ਆਜ਼ਾਦੀ ਨਹੀਂ ਸੀ ਉੱਥੇ, ਕੰਡੀਸ਼ਨਾਂ ਦੇ ਤਹਿਤ ਰਹਿਣਾ ਪੈਣਾ ਸੀ।
ਕੰਡੀਸ਼ਨਾਂ ਦੇ ਤਹਿਤ।
ਪਿਆਲਾ ਤਾਂ ਜ਼ਰੂਰ ਮਿਲਦਾ, ਸੁਰਾਹੀ ਵੀ ਸੀਗੀ, ਰਜਾਈ ਵੀ ਰਹਿੰਦੀ, ਸੰਸਾਰੀ ਸੁੱਖ ਰਹਿੰਦੇ, ਪਰ ਆਹ ਰਹਿਣਾ ਸੀ ਨਾਲ।
ਵਿੰਗ ਕਸਾਈਆਂ ਦਾ ਸਹਿਣਾ,
ਆ ਜਿਹੜੇ ਕਸਾਈ ਸੀ ਉਹਨਾਂ ਦੇ ਜਿਹੜਾ ਬਿੰਗਾ ਹੁੰਦੀ ਆ, ਉਹ ਜਿਹੜਾ ਵੱਢਣ ਵਾਲਾ ਹੁੰਦਾ, ਤਲਵਾਰ ਵੀ ਵਿੰਗੀ ਹੁੰਦੀ ਹੈ, ਤਲਵਾਰ ਵਿੰਗੀ ਨਹੀਂ ਹੁੰਦੀ। ਕਸਾਈ ਸਿਰ ਤੇ ਤਲਵਾਰ ਲਈ ਖੜਾ, ਉਧਰ ਖੰਜਰ ਪਈ ਹੈ, ਪਰ ਉਧਰ ਬਈ ਤੂੰ ਬਈ ਆ ਸਰਾਹੀ ਹੈ, ਆ ਪਿਆਲਾ ਛੱਕ ਮੌਜ ਕਰ, ਤਲਵਾਰ ਗਲ ਤੇ ਹੈ। ਉਹ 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 ਨਹੀਂ ਮੈਨੂੰ ਉਹ ਨਹੀਂ ਚੰਗਾ ਲੱਗਿਆ ਨਾ ਮੈਨੂੰ ਖੰਜਰ ਦੀ ਹਾਜ਼ਰੀ ਵਿੱਚ, ਤਲਵਾਰ ਦੀ ਹਾਜ਼ਰੀ ਵਿੱਚ, ਪਾਬੰਦੀ ਵਿੱਚ ਸਰਾਹੀ ਔਰ ਪਿਆਲਾ ਮੈਂ ਤਿਆਗਿਆ, ਰਜਾਈ ਤਿਆਗੀ ਹੈ ਸੱਪਾਂ ਕਰਕੇ। ਸੱਪ ਸੀ ਉਹ ਰਜਾਈ ਦੇ ਵਿੱਚ ਨਾਲ ਪੈਂਦੇ, ਤਾਂ ਸਭ ਕੋ ਅਨੰਦਪੁਰ ਸਾਹਿਬ ਤਿਆਗਿਆ। ਆਹ ਗੱਲ ਹੈ। ਹਾਂਜੀ,
ਯਾਰੜੇ ਦਾ ਸਾਨੂੰ ਸੱਥਰ ਚੰਗਾ, ਭੱਠ ਖੇੜਿਆਂ ਦਾ ਰਹਿਣਾ।
ਪੁੱਜੇ ਪੁੱਜੇ ਪਏ ਨੇ ਉੱਥੇ ਥੱਲੇ ਝਾੜ ਸਾਹਿਬ, ਉਹਦਨੇ ਪੁੱਜੇ, ਰਾਤ ਰਾਤ ਕੱਟੀਏ ਇੱਕੋ, ਉਹ ਕੁਛ ਚਿਰ ਉਹਦਨੇ ਪੁੱਜੇ ਪਏ ਬਸ।
ਝਾੜ ਸਾਹਿਬ
ਯਾਰੜੇ ਦਾ ਇੱਥੇ ਬਸ ਹੀ ਹੈ ਮੌਜ।
ਸਾਨੂੰ ਸੱਥਰ ਚੰਗਾ,
ਸੱਚ ਨਾਲੋਂ ਯਾਰੀ ਨਹੀਂ ਟੁੱਟੀ, ਸੱਥਰ ਚੰਗਾ।
ਯਾਰੜੇ ਦਾ ਯਾਰੜੇ ਦਾ ਸਾਨੂੰ ਸੱਥਰ ਚੰਗਾ,
ਓ ਯਾਰ ਅੰਦਰ ਆਤਮਾ ਔਰ ਪਰਮਾਤਮਾ ਇੱਕ ਨੇ, ਮੌਜ ਹੈ। ਏਕਤਾ ਨਹੀਂ, ਸੱਚ ਨਹੀਂ ਛੱਡਿਆ, ਆਪਣਾ ਮੂਲ ਨਹੀਂ ਛੱਡਿਆ। ਆ ਜਿੰਨੇ ਸਾਰਾ ਸੱਚਖੰਡ ਹੈ, ਸਾਰਾ ਯਾਰ ਹੈ, ਇੱਥੇ ਜਿੰਨਾ ਸਿੱਖ ਸੰਗਤ ਹੈ ਸਭ ਯਾਰ ਹੈ। ਜੋ ਹਮਸ਼ਹਿਰੀ
ਸੋ ਮੀਤ ਹਮਾਰਾ।
ਵੀ ਤੇ ਯਾਰ ਹੁੰਦਾ ਯਾਰ, ਉਰਦੂ ਚ ਕਹਿੰਦੇ ਨੇ, ਤਮੀਜ਼ ਕਹਿੰਦੇ ਨੇ ਆਪਾਂ। ਮਿੱਤਰਾਂ ਦਾ ਨਹੀਂ ਸਾਥ ਛੱਡਿਆ, ਸੱਥਰ ਮਨਜ਼ੂਰ ਕਰ ਲਿਆ, ਭੁੰਜੇ ਪੈਣਾ ਮਨਜ਼ੂਰ ਕਰ ਲਿਆ, ਰਜਾਈ ਤੋਂ ਬਿਨਾਂ, ਪਿਆਲੇ ਤੋਂ ਬਿਨਾਂ, ਸੁਰਾਹੀ ਤੋਂ ਬਿਨਾਂ ਸਭ ਕੁਝ ਤਿਆਗਣਾ ਮਨਜ਼ੂਰ ਕਰ ਲਿਆ, ਪਰ ਉਹ ਨਹੀਂ ਮਨਜ਼ੂਰ ਕੀਤਾ।
ਭੱਠ ਖੇੜਿਆਂ ਦਾ ਰਹਿਣਾ,
ਉਹ ਖੇੜਿਆਂ ਦੇ ਵਿੱਚ ਖੁਸ਼ੀਆਂ ਖੇੜਿਆਂ 'ਚ ਰਹਿਣਾ ਸੀ, ਮੈਨੂੰ ਭੱਠੀ 'ਚ ਰਹਿਣਾ ਸੀ, ਭੱਠੀ ਦੇ ਬਰਾਬਰ ਸੀ। ਅਨੰਦਪੁਰ ਸਾਹਿਬ ਦੀ ਰਿਹਾਇਸ਼ ਭੱਠੀ ਦੇ ਵਿੱਚ ਜਿਵੇਂ ਕਿਸੇ ਨੂੰ ਝੋਕਦੀ ਏ, ਸਭ ਆਰਾਮ ਹੋਣ ਉੱਥੇ।
ਉਹ ਆਰਾਮ ਨਹੀਂ ਹੁੰਦੇ। ਮੇਰੇ ਵਾਸਤੇ ਭੱਠੀ ਸੀ। ਕੋਈ ਭੁਲੇਖੇ 'ਚ ਨਾ ਰਹਿ ਜਵੇ ਕਿ ਬਾਅਦ ਦੇ ਵਿੱਚ ਪਛਤਾਏ ਸੀ। ਭੱਠ ਖੇੜਿਆਂ ਦਾ ਰਹਿਣਾ।
ਰਹਿਣਾ।
ਉਹ ਮੂਰਤੀ ਪੂਜਾ ਕਰਦੇ ਤੇ ਵੀ ਤੂੰ ਵੀ ਕਰਨ ਲੱਗ ਜਾ। ਉਤਲੇ ਸ਼ਬਦਾਂ 'ਚ ਕੀ ਕਿਹਾ ਹੈ?
ਬਿਨ ਕਰਤਾਰ ਨ ਕਿਰਤਮ ਮਾਨੋ।
ਹਾਂ, ਉਤਲੇ ਸ਼ਬਦ ਦੇ ਨਾਲ ਮਿਲਾ ਕੇ ਲਿਖਿਆ ਹੈ।
ਆਹ ਕੰਡੀਸ਼ਨ ਸੀ।
ਆਹ ਕੰਡੀਸ਼ਨ ਸੀ ਨਾਲ, ਆਹ ਛੱਡ ਦੇ, ਆਹ ਆ ਜਾ ਸਾਡੇ ਨਾਲ ਖੜਾ ਹੋ।